Sarbjit sangrurvi ਦੀ ਰਚਨਾ। ਦੱਸ ਨੀ ਮੇਰੀ ਬੰਸਰੀ ਮੇਰਾ ਯਾਰ ਹੈ ਕਿੱਥੇ, ਮੇਰਾ ਪਿਆਰ ਹੈ ਕਿੱਥੇ? ਦੱਸ ਨੀ ਬੰਸਰੀ ਮੇਰਾ ਯਾਰ ਹੈ ਕਿੱਥੇ, ਪਿਆਰ ਹੈ ਕਿੱਥੇ? ਦੱਸ ਨੀ ਸੁਰ ਮੇਰਾ ਪਿਆਰ ਹੈ ਕਿੱਥੇ, ਮੇਰਾ ਯਾਰ ਹੈ ਕਿੱਥੇ, ਮੇਰਾ ਪਿਆਰ ਹੈ ਕਿੱਥੇ? ਕੀਤਾ ਹੈ ਮੈਂ ਪਿਆਰ ਜਿਸ ਨੂੰ, ਸਮਝਿਆ ਗਮਖਾਰ ਜਿਸ ਨੂੰ, ਦੇਖਿਆ ਕਲੱਬ ਵਿੱਚ ਜਿਸ ਨੂੰ, ਪਤਾ ਨਹੀਂ ਕਰੇ ਉਹ ਪਿਆਰ ਕਿਸ ਨੂੰ। ਪਤਾ ਨਹੀਂ ਮਾਣੇ, ਪਤਾ ਨਹੀਂ ਮਾਣੇ ਮੌਜ ਬਹਾਰ ਹੈ ਕਿੱਥੇ।